ਹਾਂਜੀ।
ਮੈਂ ਬਾਬੇ ਕੋਲ ਉਹਨਾਂ ਦੇ ਘਰ ਆਇਆ।
ਉਹਨਾਂ ਨਾਲ ਕੰਮ ਲੱਗਣਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਮੈਂ ਸਰਕਲ ਪ੍ਰਧਾਨ। ਅੱਜ ਅਸੀਂ ਪ੍ਰਧਾਨ ਸਾਹਿਬ ਔਰ ਸਾਡੀ ਟੀਮ ਸਾਰੀ ਇੱਥੇ ਫਾਜ਼ਿਲਕਾ ਜ਼ਿਲ੍ਹਾ ਪਹੁੰਚੇ ਪਹੁੰਚੇ ਹਾਂ ਜੀ ਡੀਸੀ ਦਫ਼ਤਰ, ਔਰ ਇੱਥੇ ਸਾਡੇ ਮਤਲਬ ਲੋਕਪਾਲ ਕੋਲੇ ਕੇਸ ਲੱਗਿਆ ਹੋਇਆ ਸੀ, ਜਿ- ਜਿਸ ਦੀਆਂ ਸਾਨੂੰ ਆਰਡਰ ਦੀਆਂ ਕਾਪੀਆਂ ਮਿਲ ਚੁੱਕੀਆਂ ਸੀ ਔਰ ਆਰਡਰਾਂ ਦੀ ਕਾਪੀਆਂ ਆਉਣ 'ਤੇ ਕਾਫੀ ਸਮਾਂ ਹੋ ਗਿਆ ਸੀ, ਇਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਈ। ਇਸ ਲਈ ਸਾਰੀ ਲੇਬਰ, ਤਿੰਨ ਪਿੰਡਾਂ ਤੋਂ ਲੇਬਰ ਇੱਥੇ ਪਹੁੰਚੀ ਆ ਔਰ ਉਹਨਾਂ ਦੀਆਂ ਆਰਡਰਾਂ ਦੀਆਂ ਕਾਪੀਆਂ 'ਤੇ ਅਸੀਂ ਅਪੀਲ ਅਥਾਰਟੀ ਪਾਈ ਹੈ ਅੱਜ, ਔਰ ਲੇਬਰਾਂ ਨੂੰ ਵੀ ਵਿਸ਼ਵਾਸ ਹੈਗਾ ਵੀ ਕੰਮ ਮਿਲੇਗਾ, ਔਰ ਵਿਚਾਰੇ ਇੰਨੀ ਗਰਮੀ 'ਚ ਆ ਰਹੇ ਨੇ ਦਫ਼ਤਰਾਂ 'ਚ। ਸਾਨੂੰ ਇਹੀ ਬੇਨਤੀ ਹੈ ਇਹਨਾਂ ਸਾਰਿਆਂ ਦੀ ਕਿ ਕੰਮ ਦਵਾਇਆ ਜਾਵੇ ਔਰ ਇਹਨਾਂ ਨੂੰ ਉਮੀਦ ਹੈ ਕਿ ਕੰਮ ਸਾਨੂੰ ਮਿਲੇਗਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ। ਮੇਰਾ ਨਾਮ ਜੋਗਿੰਦਰ ਕੌਰ ਹੈ, ਪਿੰਡ ਜੰਡਵਾਲੇ ਤੋਂ, ਬਲਾਕ ਅਰਨੀਵਾਲਾ ਹੈ। ਮੈਨੂੰ ਵੀ ਜੀ ਸਾਡੇ ਨਾਲ ਇਸ ਸਮੇਂ ਬੱਗਾ ਸਿੰਘ ਪ੍ਰਧਾਨ ਮੌਜੂਦ ਨੇ, ਜੋ ਕਿ ਸਾਡੇ ਨਾਲ ਪਹਿਲਾਂ ਅਸੀਂ ਏਡੀਸੀ ਦਫ਼ਤਰ ਵੀ ਗਏ, ਉਹ ਉਹਨਾਂ ਕੋਲੋਂ ਅਸੀਂ ਫਾਈਲ ਦੇ ਨੰਬਰ ਕਢਵਾਏ ਅਤੇ ਫਿਰ ਅਸੀਂ ਇੱਥੇ ਡੀਸੀ ਸਾਹਿਬ ਦੇ ਦਫ਼ਤਰ ਆਏ ਅਤੇ ਜੋ ਕਿ ਸਾਨੂੰ ਆਰਡਰਾਂ ਦੀ ਕਾਪੀਆਂ ਪਹਿਲਾਂ ਮਿਲੀਆਂ ਹੋਈਆਂ ਸੀ ਇੱਕੀ ਚਾਰ ਨੂੰ, ਉਹਨਾਂ 'ਤੇ ਦਫ਼ਤਰ ਵਾਲਿਆਂ ਨੇ ਕੋਈ ਵੀ ਕਾਰਵਾਈ ਨਹੀਂ ਪਾਈ, ਨਾ ਹੀ ਮੇਟਾਂ 'ਤੇ ਅਤੇ ਨਾ ਹੀ ਪੰਚਾਇਤ 'ਤੇ। ਇਸ ਕਾਰਨ ਅਸੀਂ ਅੱਜ ਆਪਦੀ ਐਪਲੀਕੇਸ਼ਨਾਂ ਜਿਹੜੀਆਂ ਅਪੀਲ ਦੁਬਾਰਾ ਤੋਂ ਅਪੀਲ ਕਰਵਾਈਆਂ ਹਨ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ।
ਅੱਜ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੀ ਸਮੁੱਚੀ ਟੀਮ ਫਾਜ਼ਿਲਕਾ ਜ਼ਿਲ੍ਹਾ ਪਹੁੰਚੀ ਹੋਈ ਆ, ਜਿਹਦੇ ਵਿੱਚ ਤਿੰਨਾਂ ਪਿੰਡਾਂ ਦੀਆਂ ਲੇਬਰਾਂ ਵੱਲੋਂ ਲੋਕਪਾਲ ਦੇ ਕੇਸ ਲੱਗਾ ਹੋਇਆ ਸੀਗਾ ਔਰ ਗੰਦੀਆਂ ਸਰਕਾਰਾਂ ਔਰ ਪੂਰਾ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਕੰਮ ਜਿਹੜਾ ਹੈਗਾ ਨਹੀਂ ਉਹ ਲੈਣ ਦਿੰਦੀਆਂ, ਉਲਟਾ ਪੁਲਿਸ ਨੂੰ ਮਿਲੀ ਭੁਗਤ ਕਰਕੇ ਲੜਾਈ ਝਗੜੇ ਦਾ ਮਾਹੌਲ ਬਣਾਉਂਦੇ ਆ। ਇਸ ਦੇ ਸਬੰਧ ਵਿੱਚ ਅੱਜ ਅਸੀਂ ਫਾਜ਼ਿਲਕਾ ਜ਼ਿਲ੍ਹਾ ਵਿੱਚ ਪਹੁੰਚੇ ਆ ਤਾਂ ਅਪੀਲ ਅਥਾਰਟੀ ਲਾਈ ਆ ਲੋਕਪਾਲ ਦੇ, ਔਰ ਉਹ ਅਪੀਲ ਅਥਾਰਟੀ ਦੇ ਵਿੱਚ ਵੇਖਦੇ ਆ ਕਿ ਡਿਸੀਜਨ ਮਿਲਦਾ।
ਨਹੀਂ ਤਾਂ ਸਾਥੀਓ, ਲਗਭਗ ਦੋ ਹਜ਼ਾਰ ਚਾਰ ਦੇ ਲੱਗੇ ਹੋਏ ਆ ਆਪਾਂ, ਇਹਦੇ ਪਿੱਛੇ ਮਨਰੇਗਾ ਦੇ ਪੂਰੀ ਤਰ੍ਹਾਂ ਲੱਗੇ ਹੋਏ ਆ, ਤਾਂ ਇਸ ਨੂੰ ਲਾਗੂ ਕਰਵਾ ਕੇ ਰਵਾਂਗੇ। ਆਪਣੇ ਦੋ ਕੇਸ ਮਾਨਯੋਗ ਅਦਾਲਤਾਂ ਦੇ ਵਿੱਚ, ਸੈਸ਼ਨ ਕੋਰਟ ਤੇ ਲੋਅਰ ਕੋਰਟ ਦੇ ਵਿੱਚ ਚੱਲਦਾ ਪਿਆ ਫਿਰੋਜ਼ਪੁਰ ਦੇ ਵਿੱਚ। ਲੇਕਿਨ ਹੁਣ ਤੀਸਰਾ ਜਿਹੜਾ ਆ ਤੁਹਾਡੇ ਮੈਂ ਪ੍ਰੂਫ ਲੈ ਕੇ ਜਾਣਾ, ਇਹ ਸੰਭਾਲ ਕੇ ਰੱਖੇ ਹੋਏ ਆ ਕੱਲੇ ਕੱਲੇ ਪਿੰਡ ਦਾ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਾਂ ਇਹ ਸਾਰੀਆਂ ਗੱਲਾਂ ਆਪਦੀਆਂ ਰੱਖਾਂਗੇ। ਤਾਂ ਆਉਣ ਵਾਲੇ ਸਮੇਂ 'ਚ ਜਦੋਂ ਡਿਸੀਜਨ ਲਿਆ ਪ੍ਰਸ਼ਾਸਨ ਤੇ ਅਧਿਕਾਰੀਆਂ ਤੇ ਤੇ ਸਰਕਾਰ ਤੇ, ਤਾਂ ਉਸ ਤੋਂ ਬਾਅਦ ਇਹ ਪ੍ਰਸ਼ਾਸਨ ਦੇ ਜਿੰਨੇ ਵੀ ਬੰਦੇ ਹੈਗੇ ਆ, ਉਹਨਾਂ ਉੱਪਰ ਕਾਨੂੰਨੀ ਕਾਰਵਾਈ ਹੋਏਗੀ ਤੇ ਮਨਰੇਗਾ ਤੁਹਾਡੀ ਲਾਗੂ। ਮੈਂ ਬੇਨਤੀ ਕਰਦਾ ਕਿ ਦੇਖੋ, ਮਨਰੇਗਾ ਕਾਨੂੰਨ ਤੁਹਾਡਾ ਬਹੁਤ ਵਧੀਆ ਕਿ ਆਉਣ ਵਾਲੇ ਸਮੇਂ 'ਚ ਇਹਨੇ ਹਰ ਸਾਲ ਦਿਹਾੜੀ ਵੱਧਦੀ ਜਾਣੀ ਆ। ਤਾਂ ਸਾਡੇ ਬਜ਼ੁਰਗਾਂ ਲਈ ਤਾਂ ਖਾਸ ਕਰਕੇ ਹੈ ਨਾ, ਕਿਉਂਕਿ ਬਜ਼ੁਰਗ ਜਿਹੜੇ ਹੈਗੇ ਆ ਬਜ਼ੁਰਗ ਜਿਹੜੇ ਹੈਗੇ ਆ ਉਹ ਵਿਚਾਰੇ ਕੰਮ ਨਹੀਂ ਕਰ ਸਕਦੇ, ਭਾਰਾ ਕੰਮ ਨਹੀਂ ਕਰ ਸਕਦੇ। ਲੇਕਿਨ ਜਦੋਂ ਉਹ ਨੂੰਹ ਪੁੱਤਰ ਕੋਲੋਂ ਚਾਹੇ ਧੀ ਕੋਲੋਂ ਕੋਈ ਮਾੜਾ ਮੋਟਾ ਦਵਾਈ ਲਈ ਖਰਚਾ ਮੰਗਦੇ ਆ, ਚਾਹੇ ਉਹ ਕੱਪੜਿਆਂ ਲਈ ਮੰਗਦੇ ਆ ਪੈਸੇ, ਤੇ ਉਹਨਾਂ ਦੇ ਨੂੰਹ ਪੁੱਤਰ ਬੋਲਣ ਤੋਂ ਪਹਿਲਾਂ ਹੀ ਉਹਨਾਂ ਦਾ ਪੋਤਾ ਪੋਤੀ ਜਿਹੜਾ ਹੈਗਾ ਉਹ ਪਹਿਲਾਂ ਹੀ ਕਹਿੰਦੇ ਆ ਕਿ ਹਾਲੇ ਕੱਲ੍ਹ ਹੀ ਸਾਡੀ ਮੰਮੀ ਨੂੰ ਲਾਉਣ ਵਾਲੇ ਸਤਾ ਕੇ ਗਏ ਆ, ਕਿਸ਼ਤ ਸਾਡੇ ਤੋਂ ਦਿੱਤੀ ਨਹੀਂ ਗਈ, ਸਾਡੇ ਸਿਰ ਤੇ ਕਰਜ਼ਾ ਚੜਿਆ ਹੋਇਆ, ਬੁੜਿਆ ਤੈਨੂੰ ਕੀ ਦਈਏ, ਹੈਨਾ? ਕਹਿੰਦੇ ਆ ਨਾ, ਐਵੇਂ ਹੀ ਆ ਨਾ।
ਠੀਕ ਹੈ। ਹਾਏ।
ਤਾਂ ਇਸੇ ਲਈ ਮਨਰੇਗਾ ਕਾਨੂੰਨ ਜਿਹੜਾ ਬਣਿਆ ਹੋਇਆ, ਤੇ ਅੱਜ ਦੀ ਦਿਹਾੜੀ ਦੇ ਸਮੇਂ ਤੇ ਜੇ ਤੁਸੀਂ ਦਸ ਦਿਨ ਕੰਮ ਕਰ ਲਓ ਤੇ ਦਸਾਂ ਦਿਨਾਂ ਦਾ ਤੁਹਾਡਾ ਪੈਂਤੀ ਸੌ ਰੁਪਈਆ ਬਣ ਜਾਂਦਾ। ਮਹੀਨੇ ਚੋਂ ਦਸ ਦਿਨ ਕੰਮ ਮਿਲਿਆ, ਪੈਂਤੀ ਸੌ ਬਣ ਗਿਆ, ਪਲੱਸ ਪੈਨਸ਼ਨ ਪੰਦਰਾਂ ਸੌ ਮਿਲ ਗਈ, ਵਧੂਗੀ ਪੈਨਸ਼ਨ, ਲੇਕਿਨ ਆਪਾਂ ਪਿਛਲਾ ਰੇਟ ਹੀ ਲਾਈਏ ਹਿਸਾਬ ਕਿ ਪੰਦਰਾਂ ਸੌ ਪਲੱਸ ਪੈਂਤੀ ਸੌ ਚ ਪਾਈਏ ਪੰਜ ਹਜ਼ਾਰ ਬਣ ਜਾਂਦਾ।
ਹਾਂਜੀ। ਹੂੰ। ਹੂੰ।
ਪੰਜ ਹਜ਼ਾਰ ਬੇਬੇ ਕੋਲੇ ਬਣ ਗਿਆ, ਪੰਜ ਹਜ਼ਾਰ ਬਾਪੂ ਕੋਲੇ ਬਣ ਗਿਆ, ਦਸ ਹਜ਼ਾਰ ਨਾਲ ਵਧੀਆ ਖਰਚਾ ਨਿਕਲਦਾ। ਜੇ ਪੋਤਾ ਪੋਤੀ ਜਾਂ ਦੋਤਾ ਦੋਤੀ ਰੋਵੇ ਤਾਂ ਉਹਨਾਂ ਨੂੰ ਸ਼ਾਨ ਨਾਲ ਕਹਿੰਦੇ ਆ, ਆਓ ਬੱਚਾ ਤੈਨੂੰ ਅਸੀਂ ਚੀਜ਼ ਲੈ ਕੇ ਦਿੰਨੇ ਆ, ਆ ਮੇਰਾ ਬੇਟਾ, ਆ ਮੇਰੀ ਧੀ, ਹੈਨਾ?
ਠੀਕ।
ਤੇ ਜੇ ਕੋਲੇ ਹੋਊਗਾ ਤੇ ਤਾਂ ਹੀ ਹੈ ਨਾ। ਤਾਂ ਨਰੇਗਾ ਜਿਹੜੀ ਹੈਗੀ ਇਹਨੂੰ ਲਾਗੂ ਕਰਵਾ ਲਓ, ਤਾਂ ਇਹਨੂੰ ਪਿੱਛੇ ਪੈਣ ਵਾਲੀ ਹੋਣੀ ਆ, ਲਿਖ ਲਿਖ ਕੇ ਪੈਣੀ ਆ।
ਹਾਂਜੀ, ਠੀਕ ਹੈ ਜੀ।
ਇਹ ਧਿਆਨ ਰੱਖ ਲਓ ਕਿ ਇਹ ਕੁੜੀ ਕਵੇ ਚਾਹੇ ਉਹ ਮੁੰਡਾ ਕਵੇ ਕਿ ਅਸੀਂ ਤਾਂ ਬੁੜੇ ਹੈ ਨਹੀਂ ਗੇ, ਸਾਨੂੰ ਨਾ ਪੈਨਸ਼ਨ ਦੀ ਲੋੜ ਹੈਗੀ ਹੈ ਨਾ ਨਰੇਗਾ ਦੀ ਲੋੜ ਹੈਗੀ ਹੈ। ਤੁਸੀਂ ਵੀ ਕਿਸੇ ਦਿਨ ਨੂੰ ਬੁੜੇ ਹੋਣਾ, ਯਾਦ ਰੱਖੋ, ਤੁਸੀਂ ਵੀ ਬੁੜੇ ਹੋਣਾ। ਨਰੇਗਾ ਨੂੰ ਤਕੜੇ ਹੋ ਕੇ ਲਾਓ ਹਮਲਾ, ਤਾਂ ਪਰਵਾਹ ਕੋਈ ਨਹੀਂ ਹੈਗੀ, ਲੱਗੇ ਹੋਏ ਆ। ਇਸ ਦੇ ਸੰਬੰਧ ਚ ਆਪਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਆਪਾਂ ਰਿਟਨ ਵਿੱਚ ਭੇਜਿਆ, ਉਹਨਾਂ ਨੂੰ ਵੀ ਚਿੱਠੀ ਭੇਜੀ ਹੋਈ ਪ੍ਰਸ਼ਾਸਨ ਨੂੰ ਲਾਗੂ ਕਰਾਓ, ਪਰ ਲਾਗੂ ਕਰਵਾ ਕੇ ਰਵਾਂਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।